ਵਧੀਆ ਓਏ, ਵਧੀਆ ਹੈ ਦਿੱਤੀ ਸੀ ਮੈਨੂੰ ਉਹਨੇ ਪਾਇਆ।
ਉਹ ਆ ਗਿਆ ਓਏ, ਭਾਵੇਂ ਦਾ ਗੇਟ ਹੀ ਤੋੜਤਾ ਸੀ।
ਆ ਮੈਂ ਤਾਂ
ਕੱਪੜੇ ਬਦਲਿਆ?
ਹੋਰ ਬਾਦਲ, ਤੂੰ ਵੀ ਬਾਦਲ ਲੈ।
ਹੋਰ ਤੈਨੂੰ ਘਰੇ ਨਹੀਂ ਕੁਛ ਕਿਹਾ ਓਏ?
ਮੈਂ ਗਈ ਨਹੀਂ ਹਲੇ ਘਰੇ।
ਫਿਰ ਕੱਪੜੇ ਕਿਉਂ ਬਦਲ ਕੇ ਆਇਆ?
ਮੈਂ ਤਾਂ ਇੱਧਰ ਪਈ ਸੀ ਮੇਰੇ ਕੱਪੜੇ।
ਇੱਧਰ ਕਦਰਾ?
ਚਾਚੇ ਕੇ ਘਰੇ ਉਧਰੋਂ ਪਾ ਆਇਆ, ਘਰੇ ਤਾਂ ਮੈਂ ਗਿਆ ਹੀ ਨਹੀਂਗਾ।
ਅੱਛਾ, ਘਰੇ ਤਾਂ ਜਾਣਾ ਸੀ ਫਿਰ। ਮੈਨੂੰ ਵੀ ਮੈਨੂੰ ਵੀ ਗਾਲਾਂ ਦਵਾਏਗਾ ਤੂੰ ਤਾਂ।
ਘਰੇ ਕੁੱਟੂ ਆਓ ਗੱਜਣ ਚਾਚਾ। ਆਏ ਆਪਾਂ ਖੇਡਣ ਚੱਲਦੇ ਆ ਘਰੇ, ਜਾਂਦੀ ਆਪਾਂ ਹੱਥ ਵੜਾਂਗੇ।
ਛੱਡ, ਕਿੱਥੇ ਚੱਲੀਏ?
ਆਪਾਂ ਉੱਥੇ ਜਾਂਦੇ ਆ ਉਹ ਜਵਾਖਾਂ 'ਚ ਆਲੂ ਚਾਲੂ ਖੇਡਣਾ।
ਕਿੰਨਾ ਕੀ ਆਲੂ ਚਾਲੂ
ਹਾਂ, ਚੱਲ ਲੁਕਣ ਮਚੀਚੀ ਆਇਆ।
ਚੱਲ ਕਿ ਉਹ ਪਿੰਦੂ ਹੋਰਾਂ ਨਾਲ ਓਏ।
ਹਾਂ, ਪਿੰਦੂ ਹੋਰਾਂ ਨਾਲ।
ਉਹ ਯਾਰ ਉਹਦੀ ਮੰਮੀ ਲੜੂਗੀ।
ਨਹੀਂ ਲੜਦੀ।
ਆਪਾਂ ਤਾਂ ਵੱਡੇ ਆ ਉਹਨਾਂ ਨਾਲ, ਉਹ ਨਿੱਕੇ ਨਿੱਕੇ ਜਿਹੇ ਨੇ।
ਫਿਰ ਆਪਾਂ ਕਿਹੜਾ ਉਹਨਾਂ ਨੂੰ ਕੋਠੇ ਆ ਯਾਰ।
ਉਹ ਆਖਣਗੇ ਬੁੜੀਆਂ ਲੜਨਗੀਆਂ।
ਕੁਛ ਨਹੀਂ ਕਹਿੰਦੇ ਹੈਗੇ, ਮਾਂ ਹੈਗਾ ਤੇਰੇ ਨਾਲ।
ਚੱਲ ਫਿਰ ਚੱਲ।
ਚੱਲ ਭੈਣ ਦਾ ਯਾਰ, ਜੇ ਦੋ ਅੱਖਰ ਪੜੂਗਾ ਇਹਨੂੰ ਵੀ ਛੱਡਿਆਂ ਦਾ ਹੈ, ਇਧਰੋਂ ਵੀ ਟੈਨਸ਼ਨ ਕੋਈ ਹੋਰ।
ਹੋਰ ਮਹਾ ਮਹਾ ਗਿਆ, ਮਸਾਂ ਹੀ ਗਿਆ ਉਹ।
ਲੈ ਹੁਣ ਤਾਂ ਐ ਕਰ,
ਹਾਂ, ਆਇਆ ਤੈਨੂੰ ਚਾਹ ਪਾਣੀ ਪਿਆਉਣਾ, ਆ ਜਾ।
ਉਹ ਚਾਹ ਪਾਣੀ ਤਾਂ ਪੀ ਲਾਂਗੇ।
ਆਇਆ ਆਇਆ
ਚੱਲ ਖੇਤ ਵੀ ਚੱਲਦੇ, ਉਧਰ ਵੀ ਦੇਖਣਾ ਜਾ ਕੇ ਕਿਵੇਂ ਕੁਛ ਆ।
ਆਇਆ ਆਇਆ, ਕੋਈ ਗੱਲ, ਆ ਜਾ,
ਤੜਕੇ ਦੀ ਲਾਈਟ ਆਈ ਹੋਣੀ, ਉਹਦਾ ਵੀ ਦੇਖਣਾ ਕੰਮ ਲਾਈਟ ਵਾਲਾ।
ਕੋਈ ਨਹੀਂ ਦੇਖ, ਆ ਆਇਆ ਤੈਨੂੰ ਚਾਹ ਪਾਣੀ।
ਹੋਰ ਐ ਕਰ, ਚਾਹ ਬਣਵਾ ਵਧੀਆ ਜੀ ਕੰਡੇ ਜਿਹੀ ਵਾਲੀ, ਫਿਰ ਚੱਲਦੇ ਆ ਖੇਤ ਆਪਾਂ।
ਨਹੀਂ, ਭਾਬੀ ਨੂੰ ਕਹਿਣਾ ਮੈਂ ਚਾਹ ਨੂੰ।
ਆਹੋ ਆਹੋ, ਬਣਵਾ ਲਾ।
ਹਾਂ, ਉਹ ਘਰੇ ਆਉਣਾ ਹੁਣ ਤਾਂ।
ਹਾਂ
ਨੀ ਚੰਨੋ, ਨੀ ਚੰਨੋ, ਕਿੱਥੇ ਆ?
ਹੈਂ ਹੈਂ
ਕਿਵੇਂ ਬੇਬੇ,
ਉਹਦਾ ਪਿਓ ਆ ਕੇ ਲੈ ਗਿਆ, ਉਹ ਤਾਂ ਚਾਹ ਪਾਣੀ ਵੀ ਨਹੀਂ ਪੀ ਕੇ ਜਾਂਦਾ। ਮੇਰੇ ਫਿਰ ਪੁੱਛੇ ਕੋ ਚੰਨਣ ਨੂੰ ਕਾ ਉਹ ਤਾਂ ਫੇਰ ਬਾਕੀ ਉਹਦਾ ਮੁੰਡਾ ਦਾ ਮੈਂ ਆਖਿਆ ਮਸਾਂ ਮੁੰਡਾ ਪੜਨ ਆਇਆਗਾ, ਤੂੰ ਮੁੰਡੇ ਨੂੰ ਛੱਡ ਕੇ ਨਾ ਆ ਜਾ।
ਕੀ ਗੱਲ ਫੇਰ ਬਾਗੀ ਹੈ? ਉਹ ਭੈਣ ਦੇ ਯਾਰ, ਉਹ
ਉਹ ਤਾਂ ਕੱਲ ਫੇਰ ਉਹਦਾ ਪਿਓ ਲੈ ਗਿਆ, ਪਾਣੀ ਵੀ ਨਹੀਂ ਪੀਤਾ।
ਹੁਣ ਫਿਰ ਗੱਜਣਾ ਓਏ।
ਪਿਆਤੀ ਕੌਫੀ? ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਆਲਾ ਗੱਲ ਤਾਂ ਕੋਈ ਕਰਕੇ ਲਿਆਉਂਦਾ ਨਹੀਂ ਹੁੰਦਾ।
ਉਹ
ਮਾੜਾ ਜਿਹਾ ਲੇਲੇ ਪੇਪੇ ਹੋ ਕੇ ਵਗ ਗਿਆ ਮੂੰਹ ਚੱਕ ਕੇ, ਨਾਲੇ ਮੇਰੀ ਬੇਇੱਜ਼ਤੀ ਕਰਾਤੀ ਹੁਣ।
ਤੇ ਫਿਰ ਮੈਂ ਹੁਣ ਆਪ ਉਦੋਂ ਹੈ ਹੀ ਨਹੀਂ ਸੀ ਉਹਦਾ ਪਿਓ ਯਾਰ।
ਹਾਂ, ਹੁਣ ਮੈਂ ਉਹਨਾਂ ਨੂੰ ਕੀ ਮੂੰਹ ਦਿਖਾਊਂਗਾ ਸਰਪੰਚ ਮੈਂਬਰਾਂ ਨੂੰ ਜਿਹੜਾ ਨੂੰ ਲੈ ਕੇ ਗਿਆ ਸੀ? ਮਾੜਾ ਮੋਟਾ ਬੇਬੇ ਹੁਣ ਕੀ ਕਰੇ?
ਆ ਬੇਬੇ ਨੂੰ ਫੇਰ ਉਹ ਵੱਢਣਾ ਵੱਢ ਕੇ ਸਿੱਟ ਗਈ।
ਤੂੰ ਤੂੰ ਮਾੜੀ ਗੱਲਬਾਤ ਕਰਨੀ ਸੀ ਹੈ।
ਮੈਂ ਕੀ ਗੱਲਬਾਤ ਕਰਨੀ ਸੀ ਯਾਰ, ਤੇਰੇ ਸਾਹਮਣੇ ਕਿੰਨੀਆਂ ਗੱਲਾਂ ਤਾਂ ਹੋਈਆਂ ਆਪਣੀਆਂ ਯਾਰ।
ਆ ਮੈਨੂੰ ਸਿਆਪਾ ਕਰਤਾ ਹੁਣ। ਮਹਾਲਾ ਚੱਲ ਚੰਗਾ ਰੋਟੀ ਪਾਣੀ ਖਾਵਾਂਗੇ, ਉਹ ਤਾਂ ਖਹਿੜਾ ਛੁੱਟ ਜੂ। ਉਹ ਫੇਰ ਫਸਾਤੀ ਹੈ, ਫੇਰ ਨਹੀਂ ਫਸਾਤੀ ਉਹ।
ਹੁਣ ਫਿਰ ਕਿਵੇਂ ਕਰੀਏ
ਤੂੰ ਹੀ ਦੇਖ ਲੈ ਹੁਣ, ਮੈਂ ਤਾਂ ਕੀ ਕਹਿ ਸਕਦਾ, ਉਹ ਤਾਂ ਬਾਗੀ। ਹੂੰ
ਤਾਂ ਯਾਰ ਗੱਜਣਾ ਯਾਰ, ਇਹ ਤਾਂ ਨਹੀਂ ਮੇਰਾ ਘਰ ਬਸਣ ਦਿੰਦੇ ਯਾਰ, ਹਨਾ।
ਉਹ ਮੈਨੂੰ ਮੈਂ ਤੈਨੂੰ ਉਹੀ ਤਾਂ ਗੱਲ ਕਹਿੰਦਾ ਵੀ ਨਜ਼ਾਰੇ ਨੇ ਮੈਨੂੰ। ਆਹ ਦੇਖ ਲੈ, ਜਿਹੇ ਜਿਹੀਆਂ ਹੁੰਦੀਆਂ ਕੱਚੀਆਂ ਪਿੱਲੀਆਂ ਖਾ ਕੇ ਟਾਈਮ ਪਾਸ ਕਰਦੇ ਆ।
ਉਹ ਮੇਰੀ ਤਾਂ ਜ਼ਿੰਦਗੀ ਤਬਾਹ ਕਰਤੀ।
ਹੂੰ ਤੇਰੀ ਜ਼ਿੰਦਗੀ ਤਬਾਹ ਕਰਤੀ। ਹੁਣ ਤੈਨੂੰ ਤੂੰ ਹੀ ਦੇਖਣਾ ਸੀ ਨਾ ਵੀ ਕੋਈ ਗੱਲਬਾਤ ਕਰਕੇ ਲੈ ਕੇ ਆਉਣੀ ਸੀਗੀ। ਤੂੰ ਤਾਂ ਆਪ ਭਾਵੇਂ ਦਾ ਵਗ ਗਿਆ ਮੂੰਹ ਚੱਕ ਕੇ। ਹੂੰ
ਉਹ ਯਾਰ ਉਹੀ ਤਾਂ ਗੱਲ ਆ, ਗੱਲਬਾਤ ਹੁਣ ਉਹਨਾਂ ਨੇ ਹੋਰ ਕੀ ਕਰੀਏ, ਜਦੋਂ ਭਾਈ ਉਹਦੀ ਮਾਂ ਸਾਹਮਣੇ ਤਾਂ ਗੱਲ ਹੋ ਗਈ।
ਤੀਆਂ ਗੱਲਾਂ ਕਰ ਲਈਆਂ, ਕੋਈ ਚਾਰ ਬੰਦਿਆਂ 'ਚ ਪੰਚਾਇਤ 'ਚ ਗੱਲ ਕਰਨੀ ਸੀ, ਕੋਈ ਹੋਰ ਕਰਨਾ ਸੀ ਭੈਣ ਦੇ ਯਾਰ ਦਾ।
ਯਾਰ ਸਰਪੰਚ ਦਾ ਵਿੱਚ ਕੋਈ ਰੋਲ ਹੀ ਨਹੀਂ ਉਹਦਾ। ਹੈਂ,
ਸਰਪੰਚ ਹੋ ਜਾ, ਸਰਪੰਚ ਹੋ ਗਿਆ ਤੇਰੇ ਵਰਗਾ।
ਉਹ ਮੈਨੂੰ ਤਾਂ ਤੁਹਾਡੀਆਂ ਗੱਲਾਂ ਦੇ ਵਿੱਚ ਤੰਤ ਜਿਹਾ ਨਹੀਂ ਲੱਗਿਆ ਸੀ। ਮੈਂ ਇੱਕ ਵਕਤ ਆ ਗਿਆ, ਮੈਨੂੰ ਤਾਂ ਪਤਾ ਸੀਗਾ। ਹੂੰ ਜਦੋਂ ਉਹ ਖੜਦੇ ਸੀ, ਤੂੰ ਗੱਲਬਾਤ ਕਰਕੇ ਵਧੀਆ ਕੋਈ ਪਾਸੇ ਸਿਆਣੇ ਬੰਦਿਆਂ ਨਾਲ ਖਹਿੜਾ ਛੱਡ ਪਰ ਤੂੰ ਅੱਡ ਭੈਣ ਦੀ ਉਹ ਲੱਗ ਜਾਣਾ ਕਰਨ।
ਆ ਕੇ ਭਾਂ ਦਾ ਉਹ ਜਵਾਕ ਆ ਕੁੱਦਾ, ਉਹ ਮੰਮੀ ਮੰਮੀ ਲਾਈ ਰੱਖੋ ਤੇ ਮੇਰਾ ਸਿਰ ਫੇਰ ਖਾਣ ਨੂੰ।
ਉਹਨੂੰ ਛੱਡ ਆਇਆ ਉਹਨੂੰ ਸਕੂਲ, ਪਤਾ ਨਹੀਂ ਉਹ ਉੱਥੇ ਕੀ ਚੰਦ ਚੜਾਊਗਾ ਸਕੂਲਾਂ 'ਚ। ਮੈਨੂੰ ਹੁਣ ਉਹਦੀ ਟੈਨਸ਼ਨ ਹੋਈ ਪਈ ਹੈ।
ਹੋਰ ਕੀ ਕਰੀਏ ਫਿਰ ਹੁਣ?
ਕਰਨਾ ਕੀ ਆ ਹੁਣ, ਮਾਰ ਮੱਥੇ ਨੂੰ ਹੱਥ ਪੈ ਜਾ ਲੰਮਾ ਐ ਕਰੂਗਾ ਹੁਣ ਇਹ। ਚੱਲ ਹੁਣ ਖੇਤ ਚੱਲਦੇ ਆ, ਦੇਖ ਬੇਬੇ ਨੇ ਕੋਈ ਰੋਟੀ ਟੁੱਕ ਬਣਾਇਆ ਕਿ ਨਾ, ਚੱਲੀਏ ਫਿਰ ਖਾ ਕੇ।
ਉਹ ਬੇਬੇ ਕੋਈ ਬਣਾਇਆ ਰੋਟੀ ਟੁੱਕ? ਲੈ ਖਾ ਲਾ ਬੇਬੇ ਵਾਲੇ ਪਰੌਂਠੇ।
ਹਾਂ, ਖਾ ਲੈ ਪਰੌਂਠੇ, ਪਕਾਊ ਤੈਨੂੰ ਫੁਲਕੇ।
ਹਾਂ
ਉਹ ਤਾਂ ਪਕਾਉਂਦੀ ਨੀ ਤੈਨੂੰ, ਇਹ ਪਕਾ ਕੇ ਦੇਊ ਨਾਨ। ਉਹ ਕਰੀ ਹੋਣੀ ਕਰਤੂਤ ਬੇਬੇ ਨੇ ਕੋਈ ਕਰਤੂਤ ਕਰੀ ਹੋਣੀ ਕੋਈ ਇਹਨੇ।
ਉਹ ਬੇਬੇ ਨਹੀਂ ਲੜਿਆ, ਹੁਣ ਤਾਂ ਕਿੱਥੇ ਲੜਿਆ ਸੀ, ਮੈਂ ਤਾਂ ਹਜੇ ਉਹਨੂੰ ਸਕੂਲ ਹੀ ਛੱਡ ਕੇ ਆਇਆ ਸੀ ਜਵਾਕ ਨੂੰ।
ਹਾਂ, ਇਹ ਝੂਠੋਂ ਹਟਦਾ, ਇਹ ਦੇਖਣ ਨੂੰ ਲੱਗਦਾ ਬੜਾ ਮਿੰਨਾ ਜਿਹਾ ਲੱਗਦਾ ਇਹ ਭੈਣ ਦਾ, ਵਿੱਚੋਂ ਤਾਂ ਕੁਝ ਹੋਰ ਹੀ ਹੈ।
ਉਹ ਮੈਂ ਤਾਂ ਹਜੇ ਉਹਨੂੰ ਤੇਰੇ ਸਾਹਮਣੇ ਯਾਰ ਤੇਰੇ ਨਾਲ ਤਾਂ ਆਇਆ ਗੱਜਣਾ ਯਾਰ, ਤੂੰ ਹੱਦ ਕਰਦਾ ਯਾਰ ਜਮੀ ਯਾਰ।
ਹੁਣ ਤਾਂ ਮੇਰੇ ਨਾਲ ਆਇਆ ਆ, ਜਿਹੜਾ ਤੂੰ ਕੱਲ ਪਰਸੋਂ ਦਾ ਲੈ ਕੇ ਆਇਆ, ਉਦੋਂ ਪਹਿਲਾਂ ਮੈਨੂੰ ਕੀ ਪਤਾ ਹੁਣ ਕੀ ਕੀਤਾ ਤੈਂ।
ਹਾਂ
ਅਗਲੀ ਨੇ ਇੱਕ ਦੇ ਉਹਨੂੰ ਐਡਾ ਵੱਡਾ ਦੇ ਕੇ ਰੱਖਿਆ ਫੋਨ, ਅਗਲੀ ਨੇ ਕਰਤਾ ਹੋਣਾ ਫੋਨ। ਹੁਣ ਮੈਨੂੰ ਤੁਹਾਡੀਆਂ ਗੱਲਾਂ ਦਾ ਕੀ ਪਤਾ, ਮੈਂ ਤਾਂ ਆਪਦਾ ਉਹ ਸਾਈਡ ਤੇ ਪੈ ਜਾਣਾ, ਉਹ ਪਈ ਆ ਬੈਠ ਕੇ ਮੇਰੀ ਤਾਂ, ਮੈਨੂੰ ਹੁਣ ਕੀ ਪਤਾ ਲੱਗਦਾ ਵੀ ਕੀ ਹੋਈ ਜਾਂਦਾ।
ਉਹ ਮੇਰਾ ਸਿਰ ਖਾਣ ਨੂੰ ਹੁਣ ਫੇਰ ਛੱਡਦਾ
ਸਾਰਾ ਦਿਨ ਖੇਤ ਲੰਘ ਜਾਂਦਾ ਮੇਰਾ। ਚੱਲ ਹੁਣ ਤੂੰ ਉਹਦੀ ਗੁ- ਕਰ ਲਈ ਗੌਰ, ਉਹਨੂੰ ਲਾ ਲਾ ਮਾੜਾ ਮੋਟਾ ਕੁੱਦੇ ਨੂੰ।
ਲਾਉਣਾ।
ਅੱਜ ਤਾਂ ਖੇਡ ਕੇ ਨਜ਼ਾਰਾ ਆ ਗਿਆ, ਛੱਡ ਕੇ ਆਈ ਸੀ ਸਕੂਲ। ਮੰਮੀ ਏ ਨੀ ਮਾਂ, ਚੂਰੀ ਦਾ ਕੁੱਟਕਾ ਦੋ ਰੋਟੀਆਂ ਦੀ ਦੇਸੀ ਘਾਹ ਦਾ।
ਬਹੁਤ ਤਾਂ ਤੇਰੇ ਦੀ ਬਹੁਤ ਆਪਣੀ ਯਾਰ, ਬਸ ਵਿਆਹ ਕਰਨੀ ਨੂੰ ਮਾਰ ਪਏ।
ਕਾਹ ਚਾਚਾ? ਮੰਮੀ ਮਾਂ ਕਿੱਥੇ ਮੇਰੀ?
ਠੀਕ ਆ ਓਏ।
ਨੀ ਮੈਂ ਦੋ ਰੋਟੀਆਂ ਦੀ ਚੂਰੀ ਲੈ ਕੇ ਦੇਈ।
ਉਹ ਚੂਰੀ ਤਾਂ ਠੀਕ ਆ, ਮੈਨੂੰ ਐਂ ਦੱਸ,
ਹਾਂ।
ਮੈਂ ਤੈਨੂੰ ਕਿੱਥੇ ਛੱਡ ਕੇ ਆਈ ਸੁਣਾ ਹੈ?
ਸਕੂਲ। ਸਕੂਲ।
ਤੇ ਫਿਰ ਸਕੂਲ ਹੁਣ ਆ ਕਿਵੇਂ ਗਿਆ?
ਚ- ਰੋਟੀ ਲਾਣਾ ਸੀ ਅੱਧੀ ਜੁੱਤੀ।
ਤੇ ਵਰਦੀ ਤੇਰੀ?
ਵਰਦੀ ਮੇਰੀ ਪਾੜਤੀ ਜਵਾਕਾਂ ਨੇ ਖਿੱਚ ਕੇ।
ਮਿੰਟ 'ਚ ਤੈਨੂੰ ਛੱਡ ਕੇ ਆਇਆ, ਹੁਣ ਤੂੰ ਵਰਦੀ ਵੀ ਪਾੜਦੀ ਹੈ।
ਆ ਲੜ ਪਿਆ ਮੇਰੇ ਨਾਲ ਤੋ ਤੋ ਵੀ ਲੜ ਪਿਆ ਮੇਰੇ ਨਾਲ ਬੱਚ ਪਿੱਛੇ ਉਹਨੇ ਕੁੱਟਿਆ ਨਾਲ ਤਾਂ ਮੈਨੂੰ।
ਕੌਣ ਲੜ ਪਿਆ? ਓਏ ਵਿੱਚ ਹੀ ਤਾਂ ਤੋਤੀ ਦੇ ਲਾਉ, ਵਿੱਚ ਹੀ ਤੇਰੇ ਲਾਉ ਮੈਂ। ਤੂੰ ਬੰਦਾ ਬਣ ਜਾ ਕੁੱਦਾ, ਬੰਦਾ ਬਣ ਜਾ।
ਮੈਨੂੰ ਕੁੱਟਿਆ ਨਾ, ਮੈਂ ਤਾਂ ਥੱਟ ਮਾਰੀ ਆ ਕੂਣੀ ਛੱਲਦੀ ਮੇਰੀ ਤਾਂ ਸਾਰੀ।
ਕਿਹਦਾ ਕੁਸਾ ਤੋਤੀ ਉਹ?
ਉਹਨਾਂ ਲਾਗਾ ਉਹਨਾਂ ਦਹਾ ਜੱਸੇਗਾ।
ਜੱਸੇ ਕਾ? ਉਹ ਭੈਣ ਦੇ ਯਾਰਾ, ਤੁਸੀਂ ਬਹੁਤ ਬੜਾ ਗੰਦ ਪਾਉਂਦੇ ਹੋ ਤੁਸੀਂ।
ਤੈਨੂੰ ਤੈਨੂੰ ਕਹਿੰਦੇ ਜੱਸੇ ਦਾ? ਹਾਂ ਉਹਦਾ।
ਤੇ ਤੂੰ ਹੁਣ ਮੈਨੂੰ ਐ ਦੱਸ ਵੀ ਮੈਂ ਤੈਨੂੰ ਛੱਡ ਕੇ ਆਇਆ, ਤੈਨੂੰ ਮਾਸਟਰ ਮੁਸਟਰ ਨੇ ਕਿਹਾ ਨਹੀਂ ਕੁਛ?
ਹਾਂ ਮੈਂ ਤਾਂ ਰੋਟੀ ਲੈਣ ਆਇਆ ਨਾ, ਮੈਂ ਕਲਾਸ ਤੋਂ ਭੱਜਿਆ ਆ। ਓਏ ਨੀ ਮਾਇਆ, ਉਹ ਮੈਂ ਰੋਟੀ ਲੈਣ ਆਇਆ ਸੀ।
ਭੱਜਿਆ ਕਲਾਸ ਚ ਓਏ, ਭੱਜਿਆ ਕਲਾਸ ਚ ਓਏ। ਹੋ ਜਾ ਲਿਆ।
ਓਏ ਹਾਂ ਕੀ ਹੋ ਗਿਆ?
ਓਏ ਉਰੇ ਆ, ਆ ਦੇਖ ਲੈ ਤੇਰੇ ਘੁੱਦੇ ਦੀ ਕਰਤੂਤ।
ਕੀ ਕਰਤੂਤ ਕਰਤੀ ਹੁਣ ਉਹਨੇ?
ਭੈਣ ਦਾ ਯਾਰ, ਇੱਕ ਤਾਂ ਉਹਨੂੰ ਸਿਰੇ ਚੜਾ ਰੱਖਿਆ ਤਾਂ ਇੱਕ ਇਹ ਸਿਰੇ ਚੜਾ ਰੱਖਿਆ।
ਉਹ ਮੈਂ ਕੀ ਸਿਰੇ ਚੜਾ ਲਿਆ ਯਾਰ, ਕੀ ਹੋ ਗਿਆ?
ਸਕੂਲ ਚ ਛੱਡ- ਸਕੂਲ ਚ ਛੱਡ ਕੇ ਕਦੋਂ ਆਇਆ?
ਆ ਹੁਣ ਤਾਂ ਛੱਡ ਕੇ ਆਏ ਆ।
ਆ ਹੁਣੀ ਆ ਗਿਆ ਉਹ, ਛੱਡ ਕੇ ਆਇਆ ਹੁਣ।
ਆ ਗਿਆ ਉਹ ਭੈਣ ਦਾ ਯਾਰ।
ਹਾਂ ਹਾਂ, ਇਹ ਪੜੂਗਾ, ਇਹ ਲੱਗੂ ਪ੍ਰੋਫੈਸਰ।
ਉਹ ਭੈਣ ਦਾ ਕਲੰਨ ਬੰਦਿਆ।
ਹੂੰ ਹਾਂ, ਆ ਗਿਆ, ਆ ਗਿਆ।
ਓਏ ਹਾਂ ਮੰਮੀ ਕਿੱਥੇ ਆ ਮੇਰੀ?
ਓਏ ਤੂੰ ਵਗ ਜਾ ਓਏ, ਮੈਂ ਤੈਨੂੰ ਹੁਣ ਦੱਸ ਦੂੰ।
ਉਹ ਮਾਰੀ ਦਾ ਜੱਟ ਮਾਰ ਰੋਟੀ ਲੈਣ ਆਇਆ।
ਉਰੇ ਓਏ, ਉਰੇ ਆ, ਉਰੇ ਆ, ਉਰੇ ਆ, ਉਰੇ ਉਰੇ ਆ, ਉਰੇ ਆ, ਉਰੇ, ਹੈਲੋ ਹੈਲੋ, ਉਰੇ ਆ।
ਆ ਮੈਂ ਤਾਂ ਰੋਟੀ ਲੈਣ ਆਇਆ ਸੀ,
ਰੋਟੀ ਲੈਣ ਆਇਆ ਸੀ ਇਹ।
ਰੋਟੀ ਲੈਣ ਆਇਆ ਸੀ ਮੈਂ ਨਾ।
ਨਾ ਤੈਨੂੰ ਸਕੂਲ ਛੱਡ,
ਓਏ ਇਹ ਨਹੀਂ ਪੜਦਾ ਪੜਦਾ ਓਏ, ਇਹਨੂੰ ਮੈਨੂੰ ਕੋਈ ਕੰਮ ਕਰ ਲਾ ਇਹਨੂੰ, ਲਾ ਇਹਨੂੰ ਕੰਮ ਕਰ ਕੋਈ ਨਹੀਂ, ਮੈਥੋਂ ਮਰ ਜੂ ਇਹ।
ਆ ਮੈਂ ਰੋਟੀ ਲੈਣ ਆਇਆ, ਰੋਟੀ ਨਹੀਂ ਆ ਗਈ ਮੇਰੀ, ਜਵਾਕ ਖਾ ਕੇ ਕੱਢ ਕੇ ਉਹਦਾ ਹੋਰ ਲੈਣ ਆਇਆ ਸੀ ਮੈਂ।
ਮੈਂ ਚੱਕ ਲਿਆ ਨਾ ਰਾਫਲ, ਹੁਣ ਚਲਾ ਦੂੰ ਗੋਲੀਆਂ ਤੇ।
ਮਾਰ ਆ ਪਾ ਲਾ,
ਅਹੇ ਇਹ ਤੋਂ ਕੀ ਕਰਾਉਣਾ ਇਹ ਤੋਂ?
ਮੈਂ ਤਾਂ ਰੋਟੀ ਲੈਣ ਆਇਆ, ਕੁੱਟਣ ਲੱਗ ਗਿਆ ਅੱਜ।
ਰੋਟੀ ਲੈਣ ਆਇਆ ਸੀ ਤੂੰ ਪਹਿਲਾਂ, ਲਾਗੀ ਤੈਨੂੰ ਭੁੱਖ ਤੈਨੂੰ।
ਮੇਰੀ ਮਾਂ ਨਹੀਂ ਦਿੰਦੀ ਆਏਗੀ ਕੀ?
ਇਹਨੂੰ ਪੁੱਛ ਲੈ ਤੇਰੇ ਪਿਓ ਨੂੰ।
ਤੇਰੀ ਮਾਂ ਹੁਣ ਬਾਗੀ ਦੁਬਾਰੇ ਫੇਰ ਲੈ ਕਰ ਲੈ ਉਹਦਾ।
ਤੂੰ ਫੇਰ ਕੁੱਟੀ ਚੌਰਿਆ, ਹੋਰ ਕਿਵੇਂ ਵਾਗੀ?
ਮੈਂ ਕਿੱਥੇ ਕੁੱਟੀ ਆ?
ਤੂੰ ਫੇਰ ਕੁੱਟੀ ਮੇਰੀ ਮੰਮੀ, ਫੇਰ ਪੰਜਾਹ ਦੀ ਕੁੱਟ ਕੇ।
ਭੈਣ ਦਾ ਇੱਥੇ ਫਿਰਦਾ।
ਭੈਣ ਦਾ ਜਾਰਾ ਇਹਦੇ ਹੱਥ
ਨਹੀਂ ਬੇਬੇ, ਮੇਰੀ ਮਾਂ ਨੂੰ ਨਾ ਫੇਰ ਕੁੱਟਾ ਸੀਗਾ।
ਨਾ ਕੁੱਟਿਆ ਗਾ ਤਾਂ ਕਾਹਨੂੰ, ਉਹ ਤਾਂ ਭਾਈ ਉਹਦਾ ਪਿਓ ਲੈ ਗਿਆ ਆ ਕੇ ਤੇ ਆਂਦੀ ਆ ਕਿ ਮੇਰੇ ਬਿਨਾਂ ਪੁੱਛੇ ਕਾਹਤੋਂ ਆਈ ਉਹਦੇ ਨਾਲ।
ਮੇਰਾ ਨਾਨਾ
ਹੋਰ ਤੇ ਨਾਨਾ ਲੈ ਗਿਆ ਤਾਂ ਪਾਣੀ ਵੀ ਨਹੀਂ ਪੀ ਕੇ ਗਿਆ।
ਮੈਨੂੰ ਦੋਨਾਂ ਦਾ ਹਿਸਾਬ ਕਰਨਾ ਪਊਗਾ, ਨਾਲੇ ਮੇਰੇ ਪਿਓ ਦਾ ਨਾਲੇ ਮੇਰੇ ਨਾਨੇ ਦਾ।
ਤੇਰੀ ਮਾਂ ਦਾ ਹਿਸਾਬ ਕਰ ਜਿਹੜੀ ਵਗ ਜਾਂਦੀ ਆ ਰੋਜ਼।
ਦੋਨਾਂ ਦੀ ਕਰੂੰਗਾ, ਇਹਦਾ ਵੀ ਕਰੂੰਗਾ। ਜੇ ਇਹਨੇ ਕੁਛ ਕਿਹਾ ਉਹ ਫੇਰ ਹੀ ਲੈ ਕੇ ਗਿਆ ਉਹ।
ਇਹਨੇ ਤਾਂ ਫਿਰ ਰੋਟੀ ਪਕਾਉਣ ਨੂੰ ਤਾਂ ਨਾ ਰੋਟੀ ਪਕਾਉਣ ਨੂੰ ਤਾਂ ਕਹਿਣਾ ਹੀ ਸੀ ਉਹਨੇ ਵੀ ਰੋਟੀ ਪਕਾ ਲੈ, ਮੁੰਡਾ ਚੂਰੀ ਕੁੱਟ ਕੇ ਰੱਖਦੇ ਆਇਆ ਸਕੂਲੋਂ ਆਊਗਾ।
ਹਾਂ,
ਤੇ ਫਿਰ ਫੇਰ ਵੀ ਲੈ ਗਿਆ ਉਹਦਾ ਪਿਓ ਮੱਲੋ ਮੱਲੀ ਧੱਕੇ ਨਾਲ। ਹੁਣ ਤੂੰ ਪੜਨ ਗਿਆ ਸੀ।
ਫਿਰ ਮੈਂ ਜਾਣਾ ਗਾ ਮੇਰੇ ਨਾਲ ਕੀ ਮੈਂ ਚਾਚੇ ਗੱਜਣ ਨੂੰ ਲੈ ਕੇ ਨਾ ਬੰਦੂਕ ਲੈ ਕੇ ਜਾਂਦੇ ਸੀ, ਕੁੱਟ ਕੇ ਲਿਆਉਂਗਾ ਸਾਰਾ ਨੂੰ ਨਾ ਕੁੱਟ ਕੇ ਆਉਂਗਾ।
ਹਾਂ, ਨਾਨਕੀ ਵਗ ਜਾ। ਹਾਂ ਹਾਂ, ਲਿਆਓ ਕੁੱਟ ਕੇ ਲਿਆਏ ਉਹਨੂੰ ਆਪਦੀ ਮਾਂ ਨੂੰ।
ਤੂੰ ਐ ਕਰ ਹੁਣ, ਮੈਨੂੰ ਦੋ ਰੋਟੀਆਂ ਦੀ ਚੂਰੀ ਕੁੱਟ ਦੇਂਗਾ, ਮੈਂ ਉੱਥੇ ਬੈਠਾਂਗਾ ਚਾਚੇ ਕੋਲੇ।
ਚੰਗਾ।
ਹੁਣ ਕਰ ਲੈ ਇਹਦਾ
ਵਿਛੜਿਆਂ ਦੀ ਜੂਨ ਚਾਹੀਏ।
ਇਹਨਾਂ।
ਉਹ ਤਾਂ ਕਹਿੰਦੀ ਕੁੱਟਿਆ ਹੋਇਆ ਹੈ, ਕੁੱਟਿਆ ਹੋਇਆ ਤੇਰੀ ਮਾਂ ਨੂੰ ਆ, ਉਹ ਤਾਂ
ਖਾ ਲਈ ਚੂਰੀ?
ਉਹ ਮੈਂ ਕਿੱਥੇ ਕੁੱਟਦਾ ਗੱਜਣਾ ਯਾਰ, ਤੇਰੇ ਸਾਹਮਣੇ ਤੇਰੇ ਨਾਲ ਫਿਰਦਾ, ਖੇਤਾਂ ਬੰਨਾਂ ਦਾ ਕੰਮ ਕਰਦਾ ਫਿਰਦਾ ਯਾਰ ਮੈਂ।
ਕਹਿੰਦੀ।
ਇਹ ਤਾਂ ਮੇਰੇ ਨਾਲ ਸੀ ਘੁੱਦਾ, ਇਹਨੇ ਨਹੀਂ ਕੁੱਟਿਆ, ਉਹਦੇ ਆਪ ਦੇ ਲੱਛਣ ਹੀ ਨਹੀਂ ਹੈਗੇ ਘਰੇ ਖੜਨ ਦੇ।
ਹੂੰ, ਮੈਂ ਕਿੱਥੇ ਕੁੱਟਦਾ?
ਹੈ ਭੈਣ ਦਿਆ ਵੀਰਾ, ਮਹੀਨਾ ਤਾਂ ਉਹਨੂੰ ਹੋ ਗਿਆ ਉੱਥੇ ਬੈਠੀ ਨੂੰ, ਉਹਦਾ ਨਹੀਂ ਉਹਦੀ ਮਾਂ ਬਿਨਾਂ ਜੀ ਲੱਗਦਾ। ਇੱਕ ਤਾਂ ਇਹ ਥੋੜਾ ਜਿਹਾ ਵੱਡੀ ਉਮਰ ਦਾ, ਉਹ ਛੋਟੀ ਉਮਰ ਦੀ ਆ, ਨਹੀਂ ਸੈਟਿੰਗ ਬੈਠੀ ਹੈ।
ਹਾਂ ਹਾਂ, ਓਏ ਇਹ ਇਹ ਕਮਲਾ, ਇਹ ਕਮਲਾ ਨੇ ਮੇਰੇ ਨਾਲ ਮੱਥਾ ਮਾਰਨ ਲੱਗ ਜਾਂਦਾ ਹੈ।
ਉਹਨੂੰ ਪੈ ਗਿਆ ਪਿੰਡ ਦਾ ਭੁੱਸ, ਤੇਰੇ ਨਾਨਕਿਆਂ ਦਾ ਭੁੱਸ ਪੈ ਗਿਆ ਉੱਥੇ, ਤੇਰੇ ਨਾਨੇ ਹੋਰਾਂ ਨੇ ਚਮੜਾ ਰੱਖੀ ਆ, ਉਹ ਉੱਥੇ ਬਾਗੀ ਹੁਣ।
ਹਾਂ,
ਫਿਰ ਹੁਣ ਮੈਂ ਰੋਟੀ ਕਿੱਥੋਂ ਖਾਇਆ ਕਰੂੰਗਾ? ਮੈਂ ਮੰਮੀ ਕਿੱਥੋਂ ਲਿਆਉਂਗਾ?
ਪੰਜ ਤਾਰਾ ਹੋਟਲ 'ਚ ਲੈ ਚੱਲਦਾ ਤੈਨੂੰ, ਉੱਥੇ ਖਵਾ ਲਿਆਉਣਾ।
ਅੱਗੇ ਤਾਂ ਤੈਨੂੰ ਉਹੀ ਪਕਾ ਕੇ ਦਿੰਦੀ ਸੀ ਹੈ
ਹੋਟਲ ਹੋਟਲ ਚ ਨਹੀਂ ਕੀ ਪਤਾ ਕੀ ਪਾਉਂਦਾ ਹੋਣਗਾ।
ਨਾ, ਅੱਗੇ ਤੈਨੂੰ ਉਹੀ ਪਕਾ ਕੇ ਦਿੰਦੀ ਸੀ ਹੈ।
ਬੱਚਾ ਬਣਾ।
ਆਹ ਦੋ ਦਿਨ ਪਤਾ ਕਿੰਨੀ ਸਵਾਦ ਰੋਟੀ ਬਣਾ ਕੇ ਦਿੱਤੀ ਸੀ ਉਹਨੇ।
ਲੈ ਗੱਜਣਾ, ਤਾਂ ਆਪਾਂ ਤਾਂ ਫਿਰ ਹੁਣ ਇਹਨੂੰ ਟ- ਟਪਾਈਏ ਪਰਾਂ, ਵਗ ਜੂਆ ਯਾਰ ਆਪੀ ਕਿਧਰੇ ਯਾਰ।
ਕਾ ਟਪਾਉਣ ਨੂੰ ਮੈਂ
ਓਏ ਓਏ ਕੁੱਤੇ ਓਏ, ਕੰਨ ਨਾ ਖਾ, ਵਗ ਜਾ। ਅਸੀਂ ਬਰਾਤ ਦੀ ਮੋਟਰ ਛੱਡ ਕੇ ਆਏ ਸੀ, ਹੈ ਪਾਣੀ ਦੇਖਣਾ ਜਾ ਕੇ।
ਮੈਂ ਤਾਂ ਆਪ ਖੇਤ ਜਾਊਂਗਾ, ਫਿਰ ਮੈਂ ਕਿੱਧਰ ਜਾਊਂਗਾ?
ਉਹ ਵਗ ਜਾ ਭੈਣ ਦਾ ਵੀਰਾ, ਜਵਾਕਾਂ ਨਾਲ ਖੇਡਿਆ ਜਾ ਕੇ, ਜਾ ਵਗ ਜਾ, ਵਗ ਜਾ।
ਖੇਡ ਖੂਡ ਲੈ, ਤੇਰੀ ਉਮਰ ਦੇ ਜਵਾਕ ਦੇ ਕਿੰਨੇ ਫਿਰਦੇ ਬਾਹਰ ਦੇਖ।
ਹਾਂ, ਜਾ ਵਗ ਜਾ।
ਪਿੰਦੂ ਨੂੰ ਬੋਲ ਮਾਰ ਦਾਂਗੇ ਆਪਾਂ ਉੱਥੇ, ਆਜੂ ਚਾਲੂ ਖੇਡਦੇ ਆ ਯਾਰ।
ਤੂੰ ਘਰੇ ਹੈਗਾ?
ਪਿੰਦੂ ਘਰੇ ਹੋਊਗਾ। ਪਿੰਦੂ ਓਏ, ਓ ਪਿੰਦੂ,
ਉਹ ਨਾ, ਉਹ ਤਾਂ ਸਕੂਲ ਗਏ ਹੋਇਆ, ਉਹ ਮਰੀ ਜਾਂਦਾ, ਆਪਾਂ ਤਾਂ ਭੱਜ ਗਏ ਆ ਹੁਣ ਸਕੂਲੋਂ।
ਹਾਂ ਸਕੂਲ ਸੀ ਉਹ?
ਹੋਰ।
ਫਿਰ ਆਇਆ ਆਪਾਂ ਹੋਰ।
ਉਹ ਭੁੰਡੀ ਭੁੰਡੀ ਵੀ ਨਹੀਂ ਹੈਗਾ ਅੱਜ ਹਨਾ?
ਅਪ ਅਪ ਹੈ।
ਭੁੰਡੀ ਵੀ ਸਕੂਲ ਹੈਗਾ।
ਉੱਥੇ ਹੁਆ, ਉੱਥੇ ਖੇਡਦਾ ਆਲੂ ਚਾਲੂ ਆਪਾਂ।
ਆਪਾਂ ਇੱਥੇ ਨਾ ਖੇਡ ਲਈ ਹੋਰ।
ਕਿੱਥੇ?
ਇੱਥੇ ਸ਼ਾਮੀ ਖੇਡ ਲੈਂਦੇ।
ਉਹ ਉੱਥੇ ਭੁੰਡੇ ਹੋਰੀ ਖੇਡਦੇ ਹੋਣਗੇ।
ਉਹ ਜੋ ਜੋੜੇ ਜੋੜੇ ਪਏ ਨੇ ਤੁਹਾਡੇ ਘਰੇ।
ਕੁੱਟੂ ਆ ਗੱਦਣਾ ਇਹ ਦਊਗਾ ਜੋੜੇ ਤੈਨੂੰ।
ਉਹ ਇੱਥੇ ਹੀ ਖੇਡ ਲੈਂਦੇ ਆ ਯਾਰ।
ਹਾਂ, ਇੱਥੇ ਖੇਡੀਏ ਫਿਰ।
ਹੋਰ।
ਹਾਂ,
ਚਾਰ ਚੱਪਲਾਂ ਚਾਰ ਚੱਪਲਾਂ ਹੋ ਜਾਣਗੀਆਂ ਆਪਣੀਆਂ, ਇੱਕ ਦੋ ਤੇਰੀਆਂ ਤੇ ਇੱਕ ਮੇਰੀ, ਦੋ ਮੇਰੀਆਂ।
ਚਾਚੇ ਕੋ ਚੱਕ ਲਾਵਾਂਗਾ ਨਾ।
ਕਿੰਨਾ ਕੁ?
ਚਾਚੇ ਕੋ, ਦੂਜੇ ਚਾਚੇ ਕੋ।
ਨਹੀਂ, ਇੱਥੇ ਹੀ ਉਹ ਇੱਥੇ ਹੀ ਆਇਆ, ਉਹ ਐਡੀ ਦੂਰ ਨਹੀਂ ਜਾਂਦੇ ਹੈਗੇ, ਉਹ ਕੁੱਟੂਗਾ ਉਹ।
ਹਾਂ, ਇੱਥੇ ਖੇਡੀਏ।
ਲੈ ਗੋਲ ਗਜੇਰਾ ਕਿਵੇਂ ਬਗਣਾ ਉਹ ਡਲਾ ਦਾ ਲਿਆ।
ਉੱਥੇ ਉੱਥੇ ਵਗਲਦੇ ਓਏ, ਉੱਥੇ ਵਗਲਦੇ ਆ।
ਡਲਾ ਲੈ ਕੇ ਆਇਆ। ਨਹੀਂ ਯਾਰ, ਡਲਾ ਲੈ ਕੇ ਆਪਾਂ ਐਂ ਗੋਲ ਗਜੇਰਾ ਵਗਣਾਂਗੇ ਇੱਥੇ।
ਹਾਂ, ਡਰਾ ਤਾਂ ਨਹੀਂ ਹੈਗਾ। ਓਏ ਆਪਾਂ ਉਹ ਗਰਾਊਂਡ, ਉੱਥੇ ਗਰਾਊਂਡ 'ਚ ਖੇਡਦੇ ਆ।
ਇੰਨਾ ਕੁ ਕਰੂਗਾ ਖਰਚਾ ਇੰਨਾ ਕੁ ਕਰੂੰਗਾ ਨਾ ਖਰਚਾ
ਉਹ ਕੁੱਟਣ ਨਾ ਇਹ ਮੈਂ ਨਹੀਂ ਕਿਸੇ ਦੇ ਘਰੇ ਵੜਦੇ ਹੁੰਦੇ ਹੈਗੇ।
ਓਏ ਆਪਾਂ ਇੱਥੇ ਜ਼ਖੀਰ ਜ਼ਖੀਰ ਬਗਲ ਲੀਆਂ ਇੱਥੇ।
ਉੱਥੇ ਮੈਨੂੰ ਲੜਾਇਆ ਤੂੰ ਕਿਸੇ ਨਾਲ, ਇੱਥੇ ਐ ਵੜ ਜਾਣਾ ਘਰੇ ਆ ਗਿਆ।
ਆ ਦੇਖ ਬਗਲੂ ਆ ਦੀ ਆ ਦੇਖ ਭੈਣ ਦੀ ਆ ਬਗਲ ਗਈ, ਗੋਲਾ ਬਣ ਗਿਆ ਦੇਖ।
ਠੀਕ ਆ ਹੈ ਨਹੀਂ ਓਏ।
ਦੀਦਾ ਕਹਿੰਦਾ ਹੈਗਾ ਯਾਰ।
ਕਿੱਥੇ ਦੀਦਾ ਕੁੱਤਾ? ਦੀਦਾ ਤਾਂ ਹੈ ਨਹੀਂ ਵਾਰੇ।
ਇੱਟਾਂ ਲਈਏ ਪਰ ਇੱਟਾਂ ਧਰ ਦਿੰਦੇ ਆ।
ਅੱਟਾ ਚੱਠਾ ਚੱਠੇ ਤੋਂ ਲਾ ਲੈਣਾ ਉਹਨਾਂ ਨੇ, ਉਹਨਾਂ ਨੇ ਉਹ ਪਾਲੇ ਕੋ।
ਕਿੰਨਾ ਕੇ ਕਿੰਨਾ ਕੁ ਓਏ? ਪਾਲੇ ਕੋ ਚੱਲੀ, ਐਡੀ ਦੂਰ ਜਾਵਾਂਗੇ।
ਹਾਂ, ਫਿਰ ਆਪਾਂ ਯਾਰ ਗਰਾਊਂਡ ਚ ਕੱਚੇ ਚ ਵਗਲ ਲਾਣੇ ਆ।
ਕਿੱਥੇ?
ਆ ਗਾ ਕੱਚੇ ਜਾ ਗਰਾਊਂਡ ਚ।
ਚੱਲ ਫਿਰ ਉੱਥੇ ਚੱਲ ਆ ਫਿਰ ਇਹ ਹੁਣ ਢਾ ਦੀ ਇਹਨੂੰ।
ਆਏ, ਇਹਨੂੰ ਢਾ ਦੇ, ਇਹਨੂੰ ਢਾ ਦੇ।
ਚੱਲ ਢਾ ਦੀ ਇਹਨੂੰ। ਚੱਲ ਇਹ ਗੋਲ ਘੇਰ ਮੰਗੂਗਾ ਉਹ ਕੀ ਕਹਿੰਦੇ ਹੁੰਦੇ ਆ, ਪ੍ਰਕਾਰ ਮੰਗੂ ਭਗਦਾ ਸੀ ਨਾ ਓਏ।
ਹਾਂ, ਆਹੋ ਹੈ ਕੌਣ ਕੌਣ ਕੌਣ?
ਕੌਣ ਨਹੀਂ, ਗੋਲਾ ਹੈਗਾ, ਗੋਲਾ ਹੀ ਆ, ਗੋਲਾ ਹੀ।
ਹਾਂ ਹਾਂ, ਗੋਲਾ ਤੇਰੇ ਕੋਲ ਕਾਇਆ ਇਹਨੂੰ ਇਹਦਾ ਪਈ ਰਹਿਣ ਦੇ।
ਇਹਨਾਂ ਕੀ ਟਿੱਚੀ ਰਹਿੰਦੇ। ਚੱਲ
ਆ ਇੱਥੇ ਵਗਲ ਲਾਣੇ ਓਏ, ਚੜਨਾ ਆਪਾਂ ਗਰਾਊਂਡ ਤੋਂ ਵਗਲਦੇ ਆਗੇ ਥਾਵੇਂ।
ਲੈ ਓਏ ਉੱਥੇ ਕੱਢ ਆ ਸ਼ਾਮੇ ਖੇਡਦੇ ਆ ਉਹ ਇੱਥੇ ਆ ਕੱਚਾ ਥਾਂ ਕਰਕੇ ਹਨਾ ਇੱਥੇ।
ਆ ਦੇ ਇੱਥੇ ਨਾਲੇ ਗੱਤਾ ਦੇ ਨਾਲ ਛੱਤ ਨਹੀਂ ਵੱਜਣੀ ਜੇ ਡਿੱਗ ਗਿਆ।
ਤੂੰ ਮਾਰ ਗੋਲਾ, ਤੈਨੂੰ ਮਾਰਨਾ ਆਉਂਦਾ ਵਾ। ਆ ਇਹਦੇ ਨਾਲੇ ਨਾ ਮਾਰ ਓਏ, ਐਵੇਂ ਇਹਦੇ ਨਾਲ ਚੌਰਸ ਉਹ ਗੋਲ ਵੱਜੂਗਾ।
ਹਾਂ ਹਾਂ ਨਾ, ਬਲਕਾਰ ਵਾਂਗੂ ਬਰਾਬਰ ਦਾ ਕਰਕੇ ਨਾ ਓਏ,
ਹੋਰ ਆ ਦੇਖ ਗੋਲ ਗੋਲ ਜਾਣ ਦੇ ਇਹਨੂੰ।
ਗੋਲ ਗੋਲ ਹੀ ਲੈ ਕੇ ਆਵਾਂਗੇ।
ਹੋਰ ਆ ਉਹਨਾਂ ਲੱਭੂ ਕਿਹੜਾ ਨਹੀਂ ਜਾਂਦਾ ਓਏ।
ਕਿੱਥੇ ਜਾਂਦਾ ਓਏ? ਇਹਨੂੰ ਬੋਲ ਮਾਰੋ ਇਹਨੂੰ।
ਓਏ ਉਰੇ ਆ ਓਏ, ਆ ਜਾ ਖੇਡਾਂਗੇ। ਉਹ ਵੀ ਤਾਂ ਆਂਡੇ ਵਾਂਗੂ ਬਣਾਤਾ ਓਏ, ਹਾਂ ਵਧੀਆ ਨਹੀਂ ਬਣਿਆ ਤਾਂ ਆਂਡਾ ਲੱਗਦਾਗਾ ਭੈਣ ਦੀ।
ਚੁੰਚੀ ਓਏ, ਓ ਚੁੰਚੀ, ਉਹ ਸਾਡੇ ਆ ਗੋਲ ਤਾਂ ਬਣ ਗਿਆ ਓਏ। ਆਈ ਹੁੰਦਾ, ਤੈਨੂੰ ਕੀ ਪਤਾ,
ਤੇਰਾ ਨਾਲਾ ਬਿੰਗਾ ਗਾ,
ਆਈ ਹੁੰਦਾ ਯਾਰ, ਪਤਾ ਹੈਗਾ ਯਾਰ।
ਨਾਲਾ ਬਿੰਗਾ ਨਾ ਇਹਦਾ। ਚੱਲ ਇਹ ਤਾਂ ਸਿੱਧਾ ਫਿਰ ਚੱਪਲਾਂ ਲਾ ਕੇ ਦੇ ਉਹ ਤੇਰੀਆਂ।
ਓਏ ਆਲੂ ਤਾਲੂ ਕੱਢੀਏ।
ਇੱਥੇ ਧਰ ਦੇ ਉੱਤੇ ਦੇ ਉੱਤੇ ਧਰ, ਮੈਨੂੰ ਧਰਨ ਦੇ ਖੜ,
ਆਏ ਓਏ।
ਲੈ
ਐਵੇਂ ਧਰੋ। ਇੱਕ ਚੱਪਲ ਬਾਹਰ ਵੀ ਰੱਖ ਦਿੰਦਾ ਨਾ।
ਹਾਂ
ਚੱਲ ਫਿਰ ਆ, ਤੂੰ ਦਾ ਹੀ ਦੇ, ਤੂੰ ਦਾ ਹੀ ਦੇ, ਤੂੰ ਦਾ ਹੀ ਦੇ।
ਮੈਂ ਮਾਰੂੰਗਾ, ਤੂੰ ਦਾ ਹੀ ਦੇ। ਨਾ ਭਾਈ, ਮਾਂ ਕੋ ਦੇਵਾਂ ਯਾਰ,
ਫਿਰ ਕੋਈ ਵੀ ਦਿੰਦਾ ਫਿਰ ਬਸ ਓਏ। ਆ ਚੱਕ ਆਪਣੀ ਚੱਪਲ।
ਤੁਸੀਂ ਉਹਦਾ ਹੀ ਪਹਿਲਾਂ ਲੈ।
ਉਹ ਬਸ ਯਾਰ ਅਸੀਂ ਨਹੀਂ ਖੇਡਦੇ ਹੈਗੇ ਯਾਰ। ਆ ਅਭੀ ਤਾਂ ਆਪਾਂ ਖੇਡਦੇ ਯਾਰ, ਇਹਨੂੰ ਆਪਣੇ ਨਾਲੋਂ ਕੱਟ ਕਾਟ ਕਰ।
ਤਾਂ ਫਿਰ ਮੈਂ ਦਿੰਦਾ ਮੈਂ ਦਿੰਦਾ ਦਾਈ ਦਾਈ ਦਿੰਦਾ ਮੈਂ, ਉਹ ਤੂੰ ਦਾਈ ਦਿੰਦਾ।
ਤੂੰ ਸਾਡੇ ਨਾਲ ਨਹੀਂ ਰਲਦਾ ਬਾਈ, ਸਾਡੇ ਨਾਲ ਨਹੀਂ ਰਲਦਾ।
ਆ ਤੇਰੀ ਤੂੰ ਗਰਮੀ ਨਹੀਂ ਆਉਂਦੀ ਤੈਨੂੰ ਇਹ ਚ ਓਏ?
ਠੀਕ ਆ।
ਆਈ ਚ ਜੂੜੇ ਇਹ ਚ ਆਉਂਦੀ ਹੈਗੀ।
ਨਾ ਵੀ ਨਾ ਵੀ ਨਾ ਵੀ
ਆ ਇਹਦੇ ਵਾਂਗੂ ਕਰਾ ਕੇ ਆਵਾਂ। ਆ ਦੇਖੀ ਵਾਲ ਇਹਦੇ ਵਾਂਗੂ ਕਰਾ ਕੇ ਆਈਏ।
ਮੈਂ ਨਹੀਂ ਘਟਾਉਂਦਾ ਆਇਆ ਨਾ ਵੀ, ਚਾਚਾ ਕੁੱਟੂਆ ਮੇਰਾ, ਕੁੱਟੂਆ।
ਓਏ ਆਹ ਤਾਂ ਦੇਖ ਇਹਦੇ ਵਾਲ। ਚਾਚਾ ਕੀ ਕਹਿੰਦਾ ਯਾਰ, ਤੂੰ ਮੇਰੇ ਮੇਰਾ ਯਾਰ ਆ ਨਾ ਤੂੰ।
ਸਾਡੇ ਸਾਰੇ ਪਰਿਵਾਰ ਦੇ ਜੂੜਾ ਹੈਗਾ,
ਹੂੰ ਜੂੜਾ ਤੂੰ, ਮੈਂ ਤੇਰੇ ਨਾਲ ਹੈਗਾ ਨਾ ਜਦੋਂ, ਕੁਛ ਨਹੀਂ ਕਹਿੰਦਾ, ਟੈਨਸ਼ਨ ਨਾ ਲੈ।
ਤੇਰਾ ਨਾਲ ਲੂੰਗਾ ਮੈਂ।
ਮੇਰਾ ਨਾਲ ਲੈ ਜੀ, ਸੱਬੇ ਵਾਂਗੂ ਕਰਾਵਾਂਗੇ ਭਾਣਾ, ਸੱਬੇ ਵਾਂਗੂ।
ਚੱਲ ਚੱਲੀਏ। ਹੈ ਓਹੋ ਉਹ ਫਰਾਈ ਕਰਕੇ ਵਾਲੇ ਗੀਤ ਵਾਂਗੂ ਹੈ।
ਗੀਤ ਜਿਹਾ ਨਹੀਂ ਸੁਣਿਆ ਤੂੰ? ਹਾਂ, ਤੈਨੂੰ ਆਉਂਦਾ ਗੀਤ ਓਏ?
ਹਾਂ ਨੀ ਮੈਂ ਕਰਕੇ ਨਾ
ਸੁਣਾਈ ਮਾੜਾ ਜਿਹਾ। ਹਾਂ,
ਕਰਕੇ ਫੜਾਈ ਆਵਾਂ, ਇਹ ਨਹੀਂ ਹੁੰਦਾ ਹੈ, ਬੜਾ ਘੈਂਟ ਉਹਦਾ।
ਤੈਨੂੰ ਤੈਨੂੰ ਵਧੀਆ ਲੱਗਦਾ ਉਹ ਕਲਾਕਾਰ ਓਏ? ਬਸ ਫਿਰ ਉਹਦੇ ਵਾਂਗੂ ਵਾਲ ਘੈਂਟ ਲੱਗਣਗੇ ਨਾ।
ਹਾਂ ਕਿ ਜੀ ਖਾਨ ਵਾਂਗੂ ਕੱਟ ਪਵਾ ਗਈ ਹੈ।
ਜੀ ਖਾਨ।
ਹਾਂ ਓਏ ਉਹ ਵੀ ਵਧੀਆ ਹੈਗਾ ਹੈ ਸੱਬਾ।
ਓਏ ਉਹਦੇ ਵਾਂਗੂ, ਸੱਬੇ ਵਾਂਗੂ ਸੱਬਾ। ਆ ਜਾ, ਮੈਂ ਵੀ ਚੱਲਾਂ ਓਏ, ਚੱਪਲਾਂ ਪਾ ਲਾ, ਮਾਈ ਦੇ ਚੱਲਦੇ ਆਂਗੇ।
ਚੱਲ ਚੱਲੀਏ, ਚੱਪਲਾਂ ਦਾ ਪਾਲਾ ਓਏ। ਚਲੋ ਤੱਕ ਗਈ ਫਿਰ ਹੈਂ।
ਹੋਰ ਖੱਡਾ ਨਾਈ ਬਾਅਦ ਤੁਹਾਡਾ
ਮੈਂ ਤੇਰਾ ਨਾਲ ਲਾਉਂਦਾ, ਮੈਨੂੰ ਕਿਸੇ ਨੇ ਕੁਝ ਕਰਿਆ ਕਰੇ।
ਆ ਤੂੰ, ਆਪਾਂ ਘਰੀ ਨਹੀਂ ਵੜਦੇ, ਟੈਨਸ਼ਨ ਕਦੋਂ ਨਾ ਤੂੰ ਆ ਜਾ।
ਚੱਲ ਚੱਲੀਏ, ਇਹਨੂੰ ਵੀ ਲੈ ਕੇ ਚੱਲੀਏ, ਉਹ ਤੋਂ ਕੀ ਕਰਾਵਾਂਗੇ
ਓਏ ਇਹਨੂੰ ਇਹਦੇ- ਇਹਦੇ- ਇਹਨੂੰ ਪਤਾਗਾ ਉਹ ਕਲਾਕਾਰ ਦੀ ਫੋਟੋ ਹੈ, ਫੋਨ ਹੈਗਾ ਨਾ ਤੇਰੇ ਕੋਲ?
ਹੈ।
ਹਾਂ, ਉੱਥੇ ਬੈਠ ਦੇ।
ਹਾਂ, ਫੋਨ ਚੱਕ ਲੈ। ਓਏ ਆਹੀ ਆ ਦੁਕਾਨ ਜੀ। ਹੋਰ ਕੁਛ ਨਹੀਂ ਕਹਿੰਦੇ, ਤੂੰ ਵੀ ਮਾਰੀ ਜਾਂਦਾਗਾ ਭੈਣ ਦੀ, ਤੂੰ ਮੇਰੇ ਨਾਲ ਆ ਨਾ।
ਮੈਨੂੰ ਲੜਨ ਨਾਲ ਲੈ, ਮੈਨੂੰ ਲਾਇਆ ਤਾਂ ਹੈਗਾ।
ਤੂੰ ਆ ਜਾ। ਤਾਇਆ, ਇਹਦੇ ਵਾਲ ਕੱਟਣੇ ਸੀ ਯਾਰ, ਅੰਦਰ ਆਇਆ ਡਰਦਾਗਾ।
ਕੰਚੀ ਨਾ ਮਾਰੇ, ਉਹ ਕੰਚੀ ਮਾਰੂਗਾ ਇਹ,
ਉਹ ਕੁਛ ਨਹੀਂ ਕਹਿੰਦਾਗਾ। ਇਹਨੂੰ ਉਠਾ ਯਾਰ ਪਹਿਲਾਂ, ਇਹਦੇ ਵਾਲ ਕੱਟ। ਚੱਲ ਤੂੰ ਪਹਿਲਾਂ ਉਹਨੂੰ ਉਠਾ, ਇਹਦੇ ਵਾਲ ਕਟਾਉਣਾ।
ਇਹਦਾ ਕੰਮ ਕਰ ਲੈ, ਇੱਕ ਮਿੰਟ ਰਹਿ ਗਿਆ ਜੀ, ਭਰ ਲੋ।
ਤੁਹਾਨੂੰ ਕਾਹਲੀ ਤਾਂ ਨਹੀਂ ਹੈਗੀ? ਬਸ ਫਿਰ ਤੁਸੀਂ ਬਾਈ ਇਹਦਾ ਚੂੜਾ ਕਰ, ਤੂੰ ਖੜਾ ਓਏ, ਫੇਰ ਕਟਾ ਦੇ।
ਔਰ ਭਰ ਲੋ।
ਸੱਬੇ ਦੀ ਫੋਟੋ ਦਿਖਾਈ ਯਾਰ ਇਹਨੂੰ।
ਕੰਚੀ ਨਾ ਮਾਰੇ।
ਇਹਦੇ ਵਾਂਗੂ ਵਾਲ ਕਰਨੇ ਆ, ਵੇਖੀ। ਇਹਦੇ ਇਹਦੇ ਵਾਂਗੂ, ਇਹਦੇ ਵਾਂਗੂ ਕਰਾਉਣਾ ਸੀ।
ਕੱਟ ਪਾ ਲਈ ਮੇਰੇ,
ਉਹ ਪਾਦਾ ਯਾਰ ਫਿਰ ਉਹ ਮੈਂ ਕੱਟ ਪਾ ਦੂੰ, ਪਾ ਦੂੰ, ਪਾ
ਕੱਟ ਪਾ ਲਈ ਮੇਰੇ, ਕੱਟ ਨਹੀਂ ਤੂੰ ਆ ਕੇ ਆ ਕੌਣ? ਕੱਟ ਪਾ ਲਈ ਮੇਰੇ, ਕੱਟ।
ਕੱਟ ਪਾ ਦੂੰ।
ਇਹਦੇ ਵਾਂਗੂ, ਇਹਦੇ ਵਾਂਗੂ ਦਿਖਾ ਦੇਣਾ ਯਾਰ ਭੈਣ।
ਜੂੜਾ ਬਣਾਉਣ ਨੂੰ ਤੈਨੂੰ ਕਿਹਨੇ ਆਖਿਆ?
ਘਰੋਂ ਪੁੱਛ ਗਿਆ ਮੈਂ,
ਘਰੋਂ ਨਾ ਪੁੱਛ ਕੇ ਆਏਗਾ, ਤੇਰੇ ਜੂੜਾ ਰੱਖਿਆ ਹੋਇਆ ਯਾਰ।
ਇਹਦੇ ਵਾਂਗੂ,
ਮੈਂ ਘਰੋਂ ਪੁੱਛ ਕੇ ਆਇਆਗਾ,
ਇਹਦੇ ਵਾਂਗੂ ਕਰਨਾ।
ਕਿਹਨੂੰ ਪੁੱਛ ਕੇ ਆਇਆ ਘਰੋਂ?
ਮੇਰੇ ਪਾਪੇ ਨੇ ਭੇਜਿਆ
ਮੈਂ ਜੂੜਾ ਕੱਟ ਦਿੰਦਾ ਨਾ ਜੂੜਾ, ਤੂੰ ਪੁੱਛ ਕੇ ਆਉਣਾ ਮਾਂ ਬਾਪ ਨੂੰ।
ਨਾ, ਮੈਂ ਪੁੱਛ ਕੇ ਆਇਆਗਾ। ਕੱਟ ਦੇ ਕੱਟ।
ਜੇ ਕੱਲ ਨੂੰ ਖਾਲਸੇ ਨੇ
ਤੋਤੀ ਓਏ, ਸੱਬੇ ਦੀ ਫੋਟੋ ਦਿਖਾਈ ਇਹਨੂੰ,
ਬੱਬੇ ਦੀ ਫੋਟੋ ਦਿਖਾ ਨਾ ਦਿਖਾਏ, ਜੇ ਮੈਨੂੰ ਉਹਨਾਂ ਨੇ ਖਾਲਸਾ ਕਮੇਟੀ ਵਾਲੇ ਨੇ ਫੜ ਲਿਆ, ਫੇਰ ਮੈਂ ਕੱਟ ਦਿੰਦਾ। ਮੈਂ ਹੁਣ ਚੱਕ ਦੂੰਗਾ, ਹਾਂ ਮੈਂ ਹੁਣ ਲਾ ਦੂੰਗਾ ਕੱਟ, ਫਿਰ ਬੈਠ ਤੇ ਫੇਰ ਗੱਲ ਕਰ।
ਕੱਟ ਦੇ।
ਜੇ ਮੈਨੂੰ ਕਮੇਟੀ ਵਾਲੇ ਨੇ ਫੜ ਲਿਆ, ਤੂੰ ਜ਼ਿੰਮੇਵਾਰ। ਜੂੜਾ ਕੱਟਣਾ ਤੇ ਤੇਰੇ ਘਰੋਂ ਪੁੱਛ ਕੇ ਆਏਗਾ।
ਹਾਂ ਪੁੱਛ ਕੇ ਮੈਂ, ਤੂੰ ਕੱਟ ਪਾ ਦੇ।
ਉਹ ਮੈਂ ਤਾਂ ਕੱਟ ਵੀ ਪਾ ਦੂੰ।
ਪੱਕੀ ਆ ਲਾਓ, ਤੂੰ ਹੀ ਆ ਗਿਆ ਵਾ।
ਓਏ ਮੇਰੇ ਕਿ ਨੀਚੇ ਕੱਟ ਤਾਂ ਮੈਂ ਪਾ ਦੂੰ, ਏ ਵੀ ਜੇ ਦਾ ਨਾਮ ਵੀ ਲਿਖ ਦੂੰ ਮੈਂ ਸੈਂਤੀ ਇੱਥੇ ਬਾਬਾ ਕੱਟ ਕਿਤੇ ਹੋਰ ਚੰਪੜੇ ਤਾਂ ਇਸ ਘਰੋਂ ਪੁੱਛ ਕੇ ਨਹੀਂ ਤੂੰ।
ਹਾਂ ਦੇਖ ਦੇ ਦੇਖ ਦੇ। ਹਾਂ ਪੁੱਛ ਕੇ ਆਏਗਾ।
ਤੇਰੇ ਮਾਂ ਨੇ ਨੇ ਵਾਲ ਸੰਭਾਲੇ ਨੇ ਯਾਰ।
ਵਿਆਹ ਦਾ ਸਾਡਾ ਏ, ਖੜੇ ਕਰੂੰਗਾ, ਮੈਨੂੰ ਆਹ ਕੱਟ ਪਾ ਦੇ ਇੱਥੇ।
ਉਹ ਖੜੇ ਦਾ ਮੈਂ ਖੜੇ ਤੂੰ ਜਿਆਦੇ ਕਰ ਦੂੰ, ਤੂੰ ਮੈਨੂੰ ਗੱਲ ਦੱਸ।
ਹਾਂ ਤਾਂ ਕੱਟ ਦੇ।
ਕੱਲ ਨੂੰ ਖਾਲਸਾ ਕਮੇਟੀ ਵਾਲੇ ਕਹਿੰਦੇ ਤੂੰ ਜ਼ਿੰਮੇਦਾਰ ਆ।
ਹਾਂ ਮੈਂ ਜ਼ਿੰਮੇਦਾਰ ਆ।
ਮੈਂ ਪਾਣੀ ਦੀ ਆਵਾਂ ਯਾਰ, ਆ ਕੇ ਕੱਢਦਾ ਕੁੜੀ।
ਕੀ ਆ ਜੀ, ਹੁਣੀ ਆਇਆ ਬਸ।
ਓਏ ਆ ਜੂ, ਆ ਜੂ।
ਗੱਜਣ ਕਰਾਂ ਫੋਨ। ਹਾਂ ਬਈ, ਗੱਜਣ ਬੋਲਦਾ ਹੈ? ਉਹ ਇੱਥੇ ਆ ਰਿਹਾ ਦੁਕਾਨ ਤੇ। ਹਾਂ, ਜੂੜਾ ਕਟਾਉਣਾ, ਮੈਂ ਤਾਂ ਕੱਟ ਦੇਣਾ ਬਾਈ। ਮੈਂ ਤਾਂ ਤੈਨੂੰ ਤਾਈਓ ਫੋਨ ਲਾਇਆ ਸੀ ਵੀ ਯਾਰ ਤੁਸੀਂ ਮਸਾਂ ਤਾਂ ਇਹਦੇ ਵਾਲ ਸੰਭਾਲੇ ਨੇ, ਮਸਾਂ ਨਮਾਇਆ ਧਮਾਇਆ ਤੇ ਦੇਖ ਲੈ ਭਾਈ। ਹੈਂ, ਮੈਂ ਤਾਂ ਕੱਟਣਾ, ਮੇਰੇ ਦਾ ਕੰਮ ਹੈ, ਮੇਰੇ ਤਾਂ ਇਹ ਦੁਕਾਨਦਾਰੀ ਹੈ ਯਾਰ। ਹਾਂ, ਫਿਰ ਤੂੰ ਦੇਖ ਲੈ ਭਾਈ ਕਿਵੇਂ ਆਉਣਾ ਤਾਂ ਆ ਜਾ, ਨਹੀਂ ਆਉਣਾ ਤੇਰੀ ਮਰਜ਼ੀ ਹੈ। ਮੈਂ ਤਾਂ ਕੱਟਣਾ, ਮੇਰਾ ਕੰਮ ਹੈ ਇਹ।
ਐਵੇਂ ਕਰਦੀ ਨੰਗਾ, ਐਵੇਂ ਵਾਂਗੂ ਕੱਟ ਪਾ ਦੀ ਸੱਬੇ ਵਾਂਗੂ।
ਕੱਟਦਾ ਜਿੰਨੇ ਮਰਜ਼ੀ ਪਵਾ ਲਈ, ਪਰ ਮੈਂ ਜੂੜਾ ਮੁੰਨੇ ਨੇ ਤੇ ਕਿਸੇ ਦਾ ਕਿਤੇ ਹੋਰ ਪੰਗਾ ਪਵਾ ਦੇ, ਨਾਲੇ ਆ ਕੇ ਗੱਜਣ ਢਾ ਦੇ, ਨਾਲੇ ਮੈਨੂੰ ਨਾਲੇ ਤੈਨੂੰ।
ਇਹਦੇ ਵਾਂਗੂ ਪਾ ਦੀ। ਮੁੰਨ ਦੇ ਬਸ, ਮੁੰਨ ਦੇ ਤੂੰ, ਜੋ ਤੈਨੂੰ ਕਹਿਦਾ ਮੈਂ ਮੁੰਨ ਦੇ। ਮੈਂ ਹੈਗਾ ਆ, ਕੋਈ ਨੀ ਕੁਛ ਕਹਿ ਤੈਨੂੰ।
ਤੇ ਕੋਈ ਕਟਾਉਣਾ ਨਹੀਂ ਚਾਹੀਦਾ ਜੂੜਾ ਕਹਿੰਦੇ ਹੋ। ਮੈਂ ਤਾਂ ਕੱਟ ਦਿੰਦਾ, ਮੈਂ ਵਾਲ ਵੇਚੂ, ਮੈਂ ਸੌ ਰੁਪਈਆ ਲਊਂਗਾ ਯਾਰ।
ਉਹ ਗੱਜਣ ਹੋਰੀ ਆ ਗਏ, ਮੈਂ ਪਤਾ ਚੱਲਦਾ।
ਇੱਥੇ ਹੀ ਹੋਣਗੇ, ਪਤਾ ਮੈਂ ਦੇਖਿਆ ਇੱਥੇ ਹੀ ਆ, ਆਹੀ ਆ ਮੈਨੂੰ ਲੱਗਦਾ ਇੱਥੇ ਹੀ ਹੋਣਗੇ। ਖੜ ਜਾ ਖੜ ਜਾ ਖੜ ਜਾ, ਮੈਂ
ਆਇਆ ਆਇਆ।
ਓਏ ਦਾਦਾ, ਓ ਦਾਦਾ, ਓ ਦਾਦਾ, ਓ ਦਾਦਾ।
ਓ ਭਾਈ, ਓਏ ਓ ਭਾਈ, ਓ ਗੱਜਣ, ਓ ਗੱਜਣਾ, ਓ ਮਾਰੀ ਨਾ ਗੱਜਣਾ, ਓ ਗੱਜਣਾ, ਮੈਂ ਤੈਨੂੰ ਪਹਿਲਾਂ ਆਖਿਆ ਯਾਰ, ਓ ਗੱਜਣਾ, ਉਹ ਨਹੀਂ, ਮੈਂ ਪਹਿਲਾਂ ਆਖਿਆ ਸੀ, ਉਹ ਮੈਂ ਪਹਿਲਾਂ ਆਖਿਆ ਸੀ ਗੱਜਣਾ।
ਹੋਰ ਹੀ ਮਾਰੀ ਜਾਂਦਾ ਇਹ। ਉਹ ਦੂਜਾ ਕਿੱਧਰ ਗਿਆ ਤੋਤੀ ਦਾਦੀ ਜਾਂ ਕਿਹੜਾ ਉਹ? ਉਹਨੂੰ ਬੁਲਾ ਪਹਿਲਾਂ ਦਾ।
ਦੋ ਦੀ ਨਹੀਂ, ਨਹੀਂ ਮੈਂ ਇਹਨੂੰ ਆਖਿਆ ਸੀ।
ਆ ਖੜਾ।
ਓਏ।